ਸਤਿ ਸ਼੍ਰੀ ਅਕਾਲ ਜੀ। ਰਚਨਾ ਨਾਜਾਇਜ਼ ਰਿਸ਼ਤੇ, ਭਾਗ ਸੱਤਵਾਂ, ਲੇਖਕ ਗੁਰਵਿੰਦਰ ਸਿੱਧੂ, ਆਵਾਜ਼ ਰਮਨਦੀਪ ਕੌਰ ਮਾਨ। ਕਿਤੇ ਇਹ ਨਾ ਸੋਚੀਂ ਸਾਨੂੰ ਪਤਾ ਨਹੀਂ ਤੇਰੀਆਂ ਚਲਾਕੀਆਂ ਦਾ। ਫਰਕ ਬਸ ਇੰਨਾ ਕੁ ਹੈ ਕਿ ਅਸੀਂ ਤੇਰੇ ਵਰਗੇ ਹੋਣਾ ਨਹੀਂ ਚਾਹੁੰਦੇ। ਸਰੀਨਾ ਬੈੱਡ ਤੇ ਪਈ ਪਈ ਹੀ ਕਮਲ ਬਾਰੇ ਹੀ ਸੋਚ ਰਹੀ ਸੀ। ਪਤਾ ਨਹੀਂ ਕੀ ਮਜਬੂਰੀ ਹੋਣੀ ਕਮਲ ਦੀ, ਜਿਹੜਾ ਪ੍ਰੀਤ ਨਾਲ ਇਸ ਹਾਲਤ ਵਿੱਚ ਵੀ ਤੜਫ ਰਿਹਾ ਹੈ। ਦਰਅਸਲ ਸਰੀਨਾ ਨੂੰ ਹਾਲੇ ਤੱਕ ਦੀ ਮੁਲਾਕਾਤ ਵਿੱਚ ਕਮਲ ਬਹੁਤ ਹੀ ਚੰਗਾ ਇਨਸਾਨ ਲੱਗਿਆ ਸੀ। ਸਰੀਨਾ ਭਾਵੇਂ ਅੱਜ ਦੀ ਰਾਤ ਹੀ ਪਹਿਲੀ ਵਾਰ ਕਮਲ ਦੇ ਸੰਪਰਕ ਵਿੱਚ ਆਈ ਸੀ, ਪਰ ਫਿਰ ਵੀ ਕਮਲ ਦੇ ਦਿਲ ਵਿੱਚ ਇੰਨੀ ਜ਼ਿਆਦਾ ਇੱਜ਼ਤ ਮਾਣ ਦੇਖ ਕੇ ਸਰੀਨਾ ਨੂੰ ਇਉਂ ਲੱਗਦਾ ਸੀ ਜਿਵੇਂ ਉਹ ਕਮਲ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦੀ ਹੋਵੇ ਜਾਂ ਫਿਰ ਪਿਛਲੇ ਜਨਮ ਦਾ ਸਾਥ ਹੋਵੇ। ਪਰ ਜੋ ਵੀ ਸੀ, ਸਰੀਨਾ ਨੂੰ ਬਹੁਤ ਸਕੂਨ ਦੇ ਰਿਹਾ ਸੀ ਤੇ ਸਰੀਨਾ ਮਨ ਹੀ ਮਨ ਬਹੁਤ ਖੁਸ਼ ਵੀ ਸੀ, ਕਿਉਂਕਿ ਪਹਿਲੀ ਵਾਰ ਕਿਸੇ ਦੇ ਦਿਲ ਵਿੱਚ ਆਪਣੇ ਲਈ ਇੰਨਾ ਸਤਿਕਾਰ ਦੇਖਿਆ ਸੀ। ਸਰੀਨਾ ਨੇ ਬੈੱਡ ਤੇ ਪਏ ਸਿਰਹਾਣੇ ਨੂੰ ਚੁੱਕ ਕੇ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ, ਜਿਵੇਂ ਕਮਲ ਦਾ ਚਿਹਰਾ ਸਰੀਨਾ ਨੂੰ ਉਸ ਸਿਰਹਾਣੇ ਵਿੱਚੋਂ ਨਜ਼ਰ ਆ ਰਿਹਾ ਹੋਵੇ ਤੇ ਸਰੀਨਾ ਉਹਨੂੰ ਕਮਲ ਬਣਾ ਕੇ ਉਸ ਨਾਲ ਹੀ ਮਿੱਠੀਆਂ ਗੱਲਾਂ ਕਰਨ ਲੱਗੀ। ਸਰੀਨਾ ਦੇ ਦਿਲ ਦੀ ਧੜਕਣ ਫਿਰ ਤੋਂ ਤੇਜ਼ ਹੋ ਗਈ ਸੀ, ਜਿਵੇਂ ਉਹ ਸੱਚਮੁੱਚ ਹੀ ਕਮਲ ਦੇ ਕੋਲ ਹੋਵੇ ਤੇ ਕਮਲ ਨੇ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਫੜ ਲਿਆ ਹੋਵੇ ਤੇ ਸਰੀਨਾ ਪਾਣੀ ਚੋਂ ਨਿਕਲੀ ਮੱਛੀ ਵਾਂਗ ਤੜਪ ਰਹੀ ਹੋਵੇ। ਬੜੇ ਪੈਮਾਨੇ ਨੇ ਇਸ ਦੁਨੀਆ ਨੂੰ ਮਾਪਣ ਦੇ, ਪਰ ਅਫਸੋਸ ਤੇਰਾ ਮਾੜਾ ਕਿਰਦਾਰ ਤਾਂ ਕਿਸੇ ਪੈਮਾਨੇ ਵਿੱਚ ਆਇਆ ਹੀ ਨਹੀਂ। ਸਰੀਨਾ ਸੋਚਾਂ ਵਿੱਚ ਬਹੁਤ ਡੂੰਘੀ ਖੋ ਚੁੱਕੀ ਸੀ ਤੇ ਸਰੀਨਾ ਦੇ ਚਿਹਰੇ ਦੀ ਮੁਸਕਰਾਹਟ ਦੱਸਦੀ ਸੀ ਕਿ ਸਰੀਨਾ ਇੱਕ ਰਾਤ ਦੇ ਥੋੜ੍ਹੇ ਜਿਹੇ ਅਹਿਸਾਸਾਂ ਨਾਲ ਹੀ ਜ਼ਿੰਦਗੀ ਦੇ ਡੂੰਘੇ ਸੁਪਨੇ ਸਜਾਉਣ ਲੱਗ ਪਈ ਸੀ। ਜਿਹੜੀ ਸਰੀਨਾ ਨੂੰ 3-4 ਮਹੀਨਿਆਂ ਤੋਂ ਹੱਸਣਾ ਤਾਂ ਦੂਰ, ਰੋਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆਉਂਦਾ ਸੀ, ਅੱਜ ਪਹਿਲੀ ਵਾਰ ਇੰਨੀ ਖੁਸ਼ ਹੋ ਰਹੀ ਸੀ, ਜਿਵੇਂ ਕੋਈ ਬੇਅੰਤ ਦੀ ਖੁਸ਼ੀ ਮਿਲੀ ਹੋਵੇ ਜਾਂ ਕੋਈ ਜਾਨੋਂ ਪਿਆਰੀ ਚੀਜ਼ ਕੁਝ ਚਿਰ ਪਹਿਲਾਂ ਗਵਾਚ ਗਈ ਹੋਵੇ ਤੇ ਅੱਜ ਅਚਾਨਕ ਮਿਲੀ ਹੋਵੇ। ਅਚਾਨਕ ਕਿਚਨ 'ਚੋਂ ਕੁਝ ਚੀਜ਼ਾਂ ਥੱਲੇ ਡਿੱਗਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਰੀਨਾ ਇੱਕਦਮ ਹੀ ਆਪਣੇ ਖਾਬਾਂ ਵਿੱਚੋਂ ਬਾਹਰ ਆ ਗਈ। ਹੌਲੀ-ਹੌਲੀ ਬੈੱਡ ਤੋਂ ਥੱਲੇ ਉਤਰੀ ਤੇ ਕਿਚਨ 'ਚ ਜਾ ਕੇ ਦੇਖਿਆ ਤਾਂ ਕਮਲ ਦੇ ਹੱਥ 'ਚੋਂ ਚਾਹ ਵਾਲਾ ਬਰਤਨ ਥੱਲੇ ਡਿੱਗ ਗਿਆ ਸੀ ਤੇ ਚਾਹ ਸਾਰੇ ਫਰਸ਼ ਤੇ ਫੈਲੀ ਹੋਈ ਸੀ। ਕਮਲ ਹਾਲੇ ਹੋਰ ਚਾਹ ਬਣਾਉਣ ਲਈ ਪਾਣੀ ਪਾ ਰਿਹਾ ਸੀ। ਸਰੀਨਾ ਦੇ ਚਿਹਰੇ ਤੇ ਮੁਸਕਰਾਹਟ ਆਈ ਤੇ ਮਸ਼ਕਰੀਆਂ ਹੱਸਦੀ ਹੋਈ ਕਹਿਣ ਲੱਗੀ, ਜਨਾਬ ਨੂੰ ਹੋਰ ਕੀ ਕੀ ਕੰਮ ਆਉਂਦੇ ਭਲਾ? ਕਮਲ ਨੇ ਸਰੀਨਾ ਵੱਲ ਦੇਖਦੇ ਨੇ ਨੀਵੀਂ ਪਾ ਲਈ। ਲਿਆ ਮੈਨੂੰ ਫੜਾ ਦੇ, ਮੈਂ ਬਣਾ ਦਿੰਨੀ ਆਂ ਚਾਹ, ਤੇ ਤੂੰ ਜਾ ਕੇ ਆਰਾਮ ਕਰ ਲਾ। ਸਾਰੀ ਰਾਤ ਦੀ ਥਕਾਨ ਤੇ ਨੀਂਦਰ ਤੇਰੀਆਂ ਅੱਖਾਂ ਵਿੱਚ ਰੜਕ ਰਹੀ ਹੈ। ਸਰੀਨਾ ਨੇ ਕਮਲ ਦੇ ਹੱਥ ਚਾਹ ਵਾਲਾ ਬਰਤਨ ਫੜਦੀ ਨੇ ਕਿਹਾ, ਕੋਈ ਨਾ ਜੀ, ਮੈਂ ਬਣਾ ਲਵਾਂਗੀ, ਤੁਸੀਂ ਆਰਾਮ ਕਰੋ। ਕਮਲ ਨੇ ਸਰੀਨਾ ਵੱਲ ਦੇਖਦੇ ਨੇ ਕਿਹਾ, ਲਿਆ ਫੜਾ ਵੀ ਦੇ ਹੁਣ, ਸਾਰੀ ਰਾਤ ਭੱਜ ਦੌੜ ਕਰਦਾ ਰਿਹਾ, ਸੁੱਤਾ ਵੀ ਸੀ 2 ਮਿੰਟ ਜਾਂ ਫਿਰ ਸਾਡੀ ਸੇਵਾ 'ਚ ਹੀ ਲੱਗਿਆ ਰਿਹਾ ਸਾਰੀ ਰਾਤ। ਪਰ ਕਮਲ ਦੇ ਚਿਹਰੇ ਤੋਂ ਜ਼ਰੂਰ ਪਤਾ ਲੱਗਦਾ ਸੀ ਕਿ ਕਮਲ ਨੂੰ ਸਰੀਨਾ ਵੀ ਹਲੇ ਵੀ ਬਹੁਤ ਫਿਕਰ ਹੋ ਰਹੀ ਸੀ।
ਸਰੀਨਾ ਨੇ ਵੀ ਕਮਲ ਤੋਂ ਚਾਹ ਵਾਲਾ ਬਰਤਨ ਕਮਲ ਦੇ ਨਾਂ ਫੜਾਉਂਦੇ ਹੋਏ ਵੀ ਮੱਲੋ-ਮੱਲੀ ਲੈ ਲਿਆ ਸੀ ਤੇ ਆਪ ਕਮਲ ਨੂੰ ਬਾਹਰ ਆਰਾਮ ਕਰਨ ਲਈ ਭੇਜ ਕੇ ਆਪ ਚਾਹ ਬਣਾਉਣ ਲੱਗੀ। ਕਮਲ ਬਿਨਾਂ ਕੁਝ ਕਹੇ ਪ੍ਰੀਤ ਦੇ ਕਮਰੇ ਵਿੱਚ ਚਲਾ ਗਿਆ। ਪ੍ਰੀਤ ਦੇ ਮੱਥੇ ਤੇ ਹੱਥ ਲਾ ਕੇ ਦੇਖਿਆ ਤਾਂ ਹੁਣ ਪ੍ਰੀਤ ਦਾ ਬੁਖਾਰ ਬਿਲਕੁਲ ਠੀਕ ਹੋ ਗਿਆ ਸੀ ਤੇ ਹੁਣ ਪਹਿਲਾਂ ਨਾਲੋਂ ਬਹੁਤ ਹੀ ਚੰਗੀ ਹਾਲਤ ਵਿੱਚ ਲੱਗ ਰਹੀ ਸੀ। ਕਮਲ ਨੇ ਦੇਖਿਆ ਤਾਂ ਪ੍ਰੀਤ ਆਰਾਮ ਨਾਲ ਸੋ ਰਹੀ ਹੈ ਤਾਂ ਕਮਲ ਨੇ ਕੰਬਲ ਸਹੀ ਕਰਕੇ ਪ੍ਰੀਤ ਦੇ ਉੱਪਰ ਦੇ ਦਿੱਤਾ। ਬੈੱਡਾਂ ਦੇ ਕੋਲ ਪਈ ਕੁਰਸੀ ਤੇ ਕਮਲ ਬੈਠ ਕੇ ਸਰੀਨਾ ਦੀ ਚਾਹ ਦਾ ਇੰਤਜ਼ਾਰ ਕਰਨ ਲੱਗਿਆ। ਨੀਂਦ ਦੀ ਥਕਾਵਟ ਕਾਰਨ ਕੁਰਸੀ ਤੇ ਬੈਠਦੇ ਸਾਰ ਹੀ ਕਮਲ ਦੀ ਅੱਖ ਲੱਗ ਗਈ ਤੇ ਕਮਲ ਉਵੇਂ ਹੀ ਮੇਜ਼ ਤੇ ਪੈਰ ਕੇ ਸੌਂ ਗਿਆ। ਜਦੋਂ ਸਰੀਨਾ ਕਮਲ ਵਾਸਤੇ ਚਾਹ ਲੈ ਕੇ ਆਈ ਤਾਂ ਕਮਲ ਕੁਰਸੀ ਉੱਪਰ ਹੀ ਬੈਠਾ-ਬੈਠਾ ਸੌ ਰਿਹਾ ਸੀ। ਸਰੀਨਾ ਦਾ ਕਮਲ ਨੂੰ ਗੂੜ੍ਹੀ ਨੀਂਦ ਤੇ ਉਠਾਉਣਾ ਸਹੀ ਨਹੀਂ ਲੱਗਦਾ। ਸਰੀਨਾ ਨੂੰ ਪਤਾ ਸੀ ਕਿ ਕਮਲ ਸਾਰੀ ਰਾਤ ਨਹੀਂ ਸੁੱਤਾ, ਇਸ ਲਈ ਸਰੀਨਾ ਨੇ ਆਪਣੇ ਕਮਰੇ 'ਚੋਂ ਕੰਬਲ ਲਿਆ ਕੇ ਕਮਲ ਨੂੰ ਚੰਗੀ ਤਰ੍ਹਾਂ ਢੱਕ ਦਿੱਤਾ। ਸਰੀਨਾ ਨੇ ਪ੍ਰੀਤ ਨੂੰ ਦੇਖਿਆ ਤਾਂ ਉਹ ਵੀ ਹੁਣ ਸੁੱਤੀ ਪਈ ਸੀ। ਸਰੀਨਾ ਨੇ ਬਿਨਾਂ ਕਿਸੇ ਨੂੰ ਉਠਾਏ ਹੀ ਚੁੱਪਚਾਪ ਕਮਰੇ ਦਾ ਗੇਟ ਬੰਦ ਕਰਕੇ ਕਮਲ ਲਈ ਲਿਆਂਦੀ ਚਾਹ ਵਾਪਸ ਕਿਚਨ ਵਿੱਚ ਰੱਖ ਕੇ ਆਪਣੇ ਕਮਰੇ ਵਿੱਚ ਫਰੈਸ਼ ਹੋਣ ਲਈ ਚਲੀ ਗਈ। ਫਰੈਸ਼ ਹੋ ਕੇ ਸਰੀਨਾ ਕਮਲ ਦੇ ਕਮਰੇ ਵਿੱਚ ਗਈ ਤਾਂ ਦਰਵਾਜ਼ਾ ਖੁੱਲ੍ਹਣ ਦੇ ਨਾਲ ਹੀ ਕਮਲ ਦੀ ਅੱਖ ਵੀ ਖੁੱਲ੍ਹ ਗਈ। ਸਰੀਨਾ ਨੇ ਕਮਲ ਨੂੰ ਕਿਹਾ ਕਿ ਜਾ ਕੇ ਫਰੈਸ਼ ਹੋ ਜਾਓ, ਮੈਂ ਤੁਹਾਡੇ ਲਈ ਦੁਬਾਰਾ ਤੋਂ ਚਾਹ ਬਣਾਉਂਦੀ ਹਾਂ, ਨਾਲੇ ਆਪਣੀ ਦੋਸਤ ਨੂੰ ਉਠਾ ਕੇ ਫਰੈਸ਼ ਹੋਣ ਲਈ ਕਹਿ ਦੇਵੋ। ਕਦੇ ਫੁੱਲਾਂ 'ਚੋਂ ਤੇਰੀ ਖੁਸ਼ਬੂ ਆਵੇ, ਕਦੇ ਤਾਰਿਆਂ ਵਰਗੀ ਲੱਗਦੀ ਐਂ, ਕਦੇ ਪਵੇ ਭੁਲੇਖਾ ਚੰਨ ਵਰਗਾ, ਕਦੇ ਨਦੀਆਂ ਵਰਗੀ ਲੱਗਦੀ ਐਂ। ਇੰਨਾ ਕਹਿ ਕੇ ਸਰੀਨਾ ਕਿਚਨ ਵਿੱਚ ਚਲੀ ਗਈ। ਕਮਲ ਵੀ ਸਰੀਨਾ ਦੇ ਪਿੱਛੇ-ਪਿੱਛੇ ਹੀ ਕਿਚਨ ਵਿੱਚ ਆ ਗਿਆ। ਇੱਕਦਮ ਆਪਣੇ ਪਿੱਛੇ ਕਮਲ ਨੂੰ ਦੇਖ ਕੇ ਸਰੀਨਾ ਨੇ ਅਚਰਜ ਨਾਲ ਪੁੱਛਿਆ, ਕੀ ਹੋਇਆ ਕਮਲ, ਸਭ ਠੀਕ ਤਾਂ ਹੈ? ਕਮਲ ਨੇ ਬਹੁਤ ਹੀ ਆਦਰ ਵਾਲੀ ਆਵਾਜ਼ ਨਾਲ ਹੌਲੀ ਜਿਹੇ ਕਿਹਾ, ਤੁਸੀਂ ਹੁਣ ਤੱਕ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਜੇ ਰਾਜ ਤੁਸੀਂ ਨਹੀਂ ਹੁੰਦੇ ਤਾਂ ਫਿਰ ਪਤਾ ਨਹੀਂ ਕੀ ਬਣਦਾ। ਜੋ ਤੁਸੀਂ ਮੇਰੇ ਲਈ ਕੀਤਾ, ਬਹੁਤ ਵੱਡਾ ਅਹਿਸਾਨ ਹੈ ਮੇਰੇ ਤੇ। ਮੈਂ ਕੀ ਅਹਿਸਾਨ ਕਰਤਾ, ਉਹ ਤਾਂ ਮੇਰਾ ਫਰਜ਼ ਸੀ। ਡਾਕਟਰ ਦਾ ਫਰਜ਼ ਹੁੰਦਾ ਹੈ ਮਰੀਜ਼ ਦੀ ਦੇਖਭਾਲ ਕਰਨਾ। ਮੈਂ ਵੀ ਤਾਂ ਉਹੀ ਕੀਤਾ, ਬਾਕੀ ਤੂੰ ਵੀ ਤਾਂ ਅਹਿਸਾਨ ਕੀਤਾ ਮੇਰੇ ਤੇ। ਕਮਲ ਵੱਲ ਵੇਖਦੀ ਸਰੀਨਾ ਨੇ ਮਿੱਠੀ ਆਵਾਜ਼ ਵਿੱਚ ਜਵਾਬ ਦਿੱਤਾ। ਮੈਂ ਕੀ ਅਹਿਸਾਨ ਕਰਤਾ? ਹੈਰਾਨ ਹੁੰਦੇ ਕਮਲ ਨੇ ਪੁੱਛਿਆ। ਚਾਹ ਬਣਾ ਕੇ ਦਿੱਤੀ, ਬਹੁਤ ਵਧੀਆ ਚਾਹ ਬਣਾਉਂਦੇ ਹੋ ਤੁਸੀਂ ਸੱਚੀ, ਮਜ਼ਾ ਹੀ ਆ ਗਿਆ ਪੀ ਕੇ। ਸੱਟ ਤੇ ਕਿੰਨੀ ਵਾਰ ਮੱਲਮ ਲਾਈ, ਠੰਡ ਤੋਂ ਬਚਣ ਲਈ ਕੰਬਲ ਦਿੱਤਾ, ਹੋਰ ਵੀ ਕਿੰਨਾ ਕੁਝ ਕੀਤਾ ਕਮਲ ਤੂੰ ਸੱਚੀ ਬਹੁਤ ਫਿਕਰ ਕਰਦਾ ਸਭ ਦੀ। ਸਰੀਨਾ ਨੇ ਕਮਲ ਦੀ ਤਾਰੀਫ਼ ਕਰਦੀ ਨੇ ਕਿਹਾ, ਪਰ ਤੁਹਾਡੇ ਸੱਟ ਵੱਜੀ ਵੀ ਤਾਂ ਮੇਰੇ ਕਰਕੇ ਹੀ ਸੀ। ਕਮਲ ਨੇ ਨੀਵੀਂ ਪਾਉਂਦੇ ਨੇ ਕਿਹਾ, ਚੱਲ ਕੋਈ ਨਾ, ਮਦਦ ਤਾਂ ਕੀਤੀ ਹੀ ਸੀ ਨਾ। ਸਰੀਨਾ ਨੇ ਕਿਹਾ।
ਕਮਲ, ਮੈਂ ਤੈਨੂੰ ਜ਼ਿਆਦਾ ਤਾਂ ਨਹੀਂ ਜਾਣਦੀ, ਪਰ ਇੱਕ ਰਾਤ 'ਚ ਜਿੰਨਾ ਵੀ ਤੇਰੇ ਬਾਰੇ ਜਿੰਨਾ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਤੂੰ ਉਸ ਨਾਲੋਂ ਕਿਤੇ ਜ਼ਿਆਦਾ ਚੰਗਾ ਇਨਸਾਨ ਹੈ। ਕਮਲ, ਇੱਕ ਗੱਲ ਕਹਾਂ, ਇਹ ਉਮਰ ਦਾ ਇੱਕ ਇਹੋ ਜਿਹਾ ਪੜਾਅ ਹੁੰਦਾ ਹੈ ਜਿੱਥੇ ਇਨਸਾਨ ਗਲਤੀ ਕਰ ਬੈਠਦਾ, ਜਿਸ ਦਾ ਅਹਿਸਾਸ ਵਕਤ ਦੇ ਲੰਘ ਜਾਣ ਤੋਂ ਬਾਅਦ ਹੁੰਦਾ। ਹਰ ਕੋਈ ਸਾਡੇ ਵਰਗਾ ਸੱਚਾ ਨਹੀਂ ਹੁੰਦਾ, ਨਾ ਹੀ ਹਰ ਕਿਸੇ ਦੇ ਚਿਹਰੇ ਤੇ ਲਿਖਿਆ ਹੁੰਦਾ ਕਿ ਉਹਦੇ ਦਿਲ ਵਿੱਚ ਕੀ ਹੈ ਤੇ ਉਹ ਸਾਥੋਂ ਕੀ ਚਾਹੁੰਦਾ ਹੈ। ਦਿਲ ਦੀਆਂ ਚਾਲਾਂ ਦਾ ਪਤਾ ਕਰਨ ਲਈ ਸਾਨੂੰ ਥੋੜ੍ਹਾ ਜਿਹਾ ਪਿੱਛੇ ਹਟਣ ਦਾ ਨਾਟਕ ਕਰਨਾ ਪੈਂਦਾ, ਸਭ ਪਤਾ ਚੱਲ ਜਾਂਦਾ ਦਿਲ ਵਿੱਚ ਕੀ ਚੱਲ ਰਿਹਾ ਹੈ। ਬਾਕੀ ਕਮਲ, ਤੂੰ ਤਾਂ ਪਹਿਲਾਂ ਹੀ ਬਹੁਤ ਸਮਝਦਾਰ ਹੈ। ਪਿਆਰ ਜਿਸਮਾਂ ਦੇ ਨਹੀਂ, ਰੂਹਾਂ ਦੇ ਹੁੰਦੇ ਨੇ, ਜਿਹੜੇ ਔਖੇ ਸੌਖੇ ਰਾਹਾਂ ਵਿੱਚ ਹਰ ਹਾਲ 'ਚ ਸਾਥ ਨਿਭਾਉਂਦੇ ਨੇ। ਰੱਬ ਮਿਹਰ ਕਰੇ ਤੇਰੇ ਤੇ ਪ੍ਰੀਤ ਤੇ। ਸਰੀਨਾ ਦੀਆਂ ਅੱਖਾਂ ਭਰ ਆਈਆਂ। ਮੈਂ ਚਾਹ ਬਣਾਉਂਦੀ ਹਾਂ ਤੇਰੇ ਲਈ, ਜਲਦੀ ਨਾਲ ਜਾ ਕੇ ਫਰੈਸ਼ ਹੋ ਜਾ, ਨਾਲੇ ਪ੍ਰੀਤ ਨੂੰ ਉਠਾ ਦੇ, ਫਿਰ ਹੀ ਉਤਰਨਾ ਉਹਦੇ ਸਿਰ ਨੂੰ ਚੜ੍ਹਿਆ ਹੋਇਆ ਨਸ਼ਾ। ਸਰੀਨਾ ਨੇ ਦੂਜੇ ਪਾਸੇ ਮੂੰਹ ਕਰਕੇ ਆਪਣੇ ਅੱਥਰੂਆਂ ਨੂੰ ਲੁਕਾਉਂਦੀ ਨੇ ਕਿਹਾ। ਕਮਲ ਸਰੀਨਾ ਦੇ ਚਿਹਰੇ ਵੱਲ ਬਸ ਵੇਖੀ ਜਾ ਰਿਹਾ ਸੀ। ਜ਼ੁਬਾਨ ਤਾਂ ਜਿਵੇਂ ਕਮਲ ਦੀ ਬਿਲਕੁਲ ਚੁੱਪ ਹੋ ਗਈ ਸੀ। ਸ਼ਾਇਦ ਅੱਜ ਤੋਂ ਪਹਿਲਾਂ ਕਮਲ ਨੇ ਕਦੇ ਇੰਨਾ ਗਹਿਰਾ ਸੋਚਿਆ ਹੀ ਨਹੀਂ ਸੀ। ਬਸ ਸਰੀਨਾ ਦਾ ਚਿਹਰਾ ਤੇ ਉਹਦੇ ਹਿਲਦੇ ਬੁੱਲ੍ਹ ਹੀ ਨਜ਼ਰ ਆ ਰਹੇ ਸੀ। ਸਰੀਨਾ ਦੀਆਂ ਕਹੀਆਂ ਗੱਲਾਂ ਕਮਲ ਦੇ ਦਿਲ ਵਿੱਚ ਜਾ ਕੇ ਕਿਸੇ ਤੀਰ ਵਾਂਗ ਖੁੱਭ ਗਈਆਂ ਤੇ ਕਮਲ ਸੋਚਾਂ ਦੇ ਗਹਿਰੇ ਸਮੁੰਦਰ ਵਿੱਚ ਡੁੱਬ ਗਿਆ। ਕਮਲ, ਤੂੰ ਹਾਲੇ ਵੀ ਇੱਥੇ ਖੜ੍ਹਾ? ਕੀ ਹੋਇਆ, ਸਭ ਠੀਕ ਤਾਂ ਹੈ? ਚਾਹ ਵੀ ਬਣ ਕੇ ਤਿਆਰ ਹੋ ਗਈ। ਸਰੀਨਾ ਨੇ ਕਮਲ ਦੇ ਮੱਥੇ ਤੇ ਹੱਥ ਲਾ ਕੇ ਦੇਖਿਆ ਤਾਂ ਕਮਲ ਦਾ ਸਰੀਰ ਇੱਕਦਮ ਠੰਡਾ ਹੋਇਆ ਪਿਆ ਸੀ। ਸਰੀਨਾ ਨੇ ਕਮਲ ਨੂੰ ਦੇਖਿਆ ਤਾਂ ਉਹ ਡੂੰਘੀਆਂ ਸੋਚਾਂ ਵਿੱਚ ਗੁਆਚ ਚੁੱਕਿਆ ਸੀ। ਸਰੀਨਾ ਨੇ ਕਮਲ ਨੂੰ ਬਾਂਹ ਤੋਂ ਫੜਿਆ ਤੇ ਬਾਹਰ ਡਰਾਇੰਗ ਰੂਮ ਵਿੱਚ ਲੈ ਕੇ ਚਲੀ ਗਈ। ਸਰੀਨਾ ਨੇ ਕਮਲ ਦਾ ਬੀਪੀ ਚੈੱਕ ਕੀਤਾ ਤਾਂ ਬਹੁਤ ਹੀ ਘੱਟ ਹੋ ਚੁੱਕਿਆ ਸੀ। ਸਰੀਨਾ ਨੇ ਜਲਦੀ ਨਾਲ ਦਵਾਈ ਵਾਲਾ ਬੈਗ ਲਿਆਂਦਾ ਤੇ ਕਮਲ ਨੂੰ ਦਵਾਈ ਦਿੱਤੀ। ਸਰੀਨਾ ਨੇ ਸੋਫੇ ਤੇ ਹੀ ਕਮਲ ਨੂੰ ਲੰਮਾ ਪਾ ਦਿੱਤਾ ਤੇ ਆਪ ਕੋਲੇ ਹੀ ਬੈਠ ਕੇ ਕਮਲ ਦੇ ਠੀਕ ਹੋਣ ਦਾ ਇੰਤਜ਼ਾਰ ਕਰਨ ਲੱਗੀ। ਸਰੀਨਾ ਵਾਰ-ਵਾਰ ਕਮਲ ਦਾ ਬੀਪੀ ਦੇਖ ਰਹੀ ਸੀ। ਦਰਅਸਲ ਸਰੀਨਾ ਨੂੰ ਵੀ ਨਹੀਂ ਪਤਾ ਲੱਗਿਆ ਕਿ ਅਚਾਨਕ ਕਮਲ ਨੂੰ ਕੀ ਹੋ ਗਿਆ ਹੈ। 5 ਮਿੰਟ ਪਹਿਲਾਂ ਤਾਂ ਕਮਲ ਬਿਲਕੁਲ ਠੀਕ-ਠਾਕ ਸੀ, ਫਿਰ ਅਚਾਨਕ ਬੀਪੀ ਘੱਟ ਕਿਉਂ ਹੋ ਗਿਆ? ਥੋੜ੍ਹੇ ਚਿਰ ਬਾਅਦ ਕਮਲ ਨੇ ਅੱਖਾਂ ਖੋਲ੍ਹੀਆਂ ਤਾਂ ਸਰੀਨਾ ਹਾਲੇ ਵੀ ਉੱਥੇ ਹੀ ਬੈਠੀ ਸੀ। ਕਮਲ, ਤੂੰ ਠੀਕ ਤਾਂ ਹੈ? ਇੱਕਦਮ ਕੀ ਹੋ ਗਿਆ ਤੈਨੂੰ? ਕੁਝ ਨਹੀਂ, ਬਸ ਐਵੇਂ ਹੀ, ਕਮਲ ਨੇ ਕਿਹਾ। ਸਰੀਨਾ, ਆਹ ਲਓ ਦਵਾਈ ਲੈ ਲਓ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਕਮਲ ਨੇ ਚੁੱਪਚਾਪ ਹੀ ਸਰੀਨਾ ਦੀ ਦਿੱਤੀ ਦਵਾਈ ਲੈ ਲਈ ਤੇ ਬਾਥਰੂਮ ਵਿੱਚ ਫਰੈਸ਼ ਹੋਣ ਲਈ ਚਲਾ ਗਿਆ। ਸਰੀਨਾ ਵੀ ਕਿਚਨ 'ਚ ਜਾ ਕੇ ਨਾਸ਼ਤਾ ਤਿਆਰ ਕਰਨ ਲੱਗੀ, ਪਰ ਕਮਲ ਦੇ ਮਨ ਵਿੱਚ ਇੱਕ ਸਵਾਲ ਉੱਠ ਖੜ੍ਹਾ ਹੋਇਆ ਸੀ। ਸਰੀਨਾ ਨੇ ਭਾਵੇਂ ਸਹਿਜ ਹੀ ਕੁਝ ਬੋਲਿਆ ਸੀ, ਪਰ ਕਮਲ ਦੇ ਮਨ ਨੂੰ ਸੰਸੋਪੰਜ ਵਿੱਚ ਫਸਾ ਦਿੱਤਾ ਸੀ।
ਵਾਰ-ਵਾਰ ਸਰੀਨਾ ਦੇ ਕਹੇ ਬੋਲ ਕਮਲ ਦੇ ਕੰਨਾਂ ਵਿੱਚ ਵੱਜ ਰਹੇ ਸਨ। ਸੋਚਦੇ-ਸੋਚਦੇ ਹੀ ਕਮਲ ਫਰੈਸ਼ ਹੋ ਕੇ ਬਾਹਰ ਆਇਆ ਤੇ ਕਮਰੇ 'ਚ ਜਾ ਕੇ ਪ੍ਰੀਤ ਨੂੰ ਦੇਖਿਆ ਤਾਂ ਉਹ ਹਾਲੇ ਵੀ ਸੋ ਰਹੀ ਸੀ। ਕਮਲ ਪ੍ਰੀਤ ਦੇ ਚਿਹਰੇ ਨੂੰ ਨੇੜੇ ਹੋ ਕੇ ਹੋਰ ਗੌਰ ਨਾਲ ਦੇਖਣ ਲੱਗਾ। ਪ੍ਰੀਤ ਦੇ ਚਿਹਰੇ ਦਾ ਭੋਲਾਪਣ ਵਾਰ-ਵਾਰ ਕਮਲ ਨੂੰ ਆਪਣੇ ਗਲਤ ਹੋਣ ਦਾ ਅਹਿਸਾਸ ਕਰਵਾ ਰਿਹਾ ਸੀ। ਪ੍ਰੀਤ ਦੀਆਂ ਅੱਖਾਂ ਵਿੱਚ ਕਮਲ ਨੇ ਆਪਣੇ ਲਈ ਬੇਸ਼ੁਮਾਰ ਪਿਆਰ ਦੇਖਿਆ ਸੀ। ਪ੍ਰੀਤ ਦੇ ਕਹੇ ਸ਼ਬਦ, "ਮੈਂ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਜੀ ਸਕਦੀ," ਕਮਲ ਦੇ ਕੰਨਾਂ ਵਿੱਚ ਵੱਜਣ ਲੱਗੇ ਸਨ। ਕਮਲ ਨੂੰ ਪ੍ਰੀਤ ਦੇ ਪਿਆਰ ਤੇ ਸ਼ੱਕ ਆਪਣੇ ਨਾਲ ਨਫ਼ਰਤ ਕਰਨ ਦੇ ਬਰਾਬਰ ਲੱਗਦਾ ਸੀ। ਕਮਲ ਸੋਚਦਾ, ਪ੍ਰੀਤ ਦਾ ਪਿਆਰ ਸਿਰਫ਼ ਦਿਖਾਵਾ ਨਹੀਂ ਹੋ ਸਕਦਾ। ਉਹਨੇ ਤਾਂ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਨੇ ਮੇਰੇ ਨਾਲ, ਫਿਰ ਮੈਂ ਕਿਉਂ ਐਵੇਂ ਦਾ ਕੁਝ ਸੋਚੀ ਜਾਂਦਾ? ਪ੍ਰੀਤ ਦਾ ਪਿਆਰ ਜਿਸਮਾਂ ਦਾ ਨਹੀਂ, ਉਹ ਰੂਹ ਨੂੰ ਵੀ ਪਿਆਰ ਕਰਦੀ ਹੈ। ਹਰ ਹਾਲ ਵਿੱਚ ਮੇਰੇ ਸਾਥ ਦੇਵੇਗੀ। ਚੁੱਪਚਾਪ ਹੀ ਨਿਭਾਉਂਦੇ ਰਹੇ ਅਣਜਾਣ ਜਿਹੇ ਰਿਸ਼ਤੇ ਨੂੰ ਹੁਣ ਪਤਾ ਲੱਗਿਆ ਸਾਡਾ ਕੋਈ ਵਜੂਦ ਹੀ ਨਹੀਂ। ਕਮਲ ਨੇ ਆਪਣੇ ਮਨ ਨੂੰ ਸ਼ਾਂਤ ਕੀਤਾ ਤੇ ਪ੍ਰੀਤ ਨੂੰ ਉਠਾਇਆ। ਪ੍ਰੀਤ ਨੇ ਅੱਧ ਖੁੱਲ੍ਹੀਆਂ ਅੱਖਾਂ ਨਾਲ ਹੀ ਕਮਲ ਦੇ ਚਿਹਰੇ ਵੱਲ ਦੇਖਿਆ ਤੇ ਫਿਰ ਚਾਰ ਚੁਫੇਰੇ ਕਮਰੇ ਵਿੱਚ ਦੇਖਣ ਲੱਗੀ। ਪ੍ਰੀਤ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਕਿੱਥੇ ਆ ਗਈ ਹੈ, ਬਸ ਅਣਜਾਣ ਜਿਹੀਆਂ ਚੀਜ਼ਾਂ ਵੱਲ ਹੀ ਦੇਖੀ ਜਾ ਰਹੀ ਸੀ। ਕਮਲ ਨੇ ਪ੍ਰੀਤ ਨੂੰ ਹਲੂਣਾ ਦਿੱਤਾ ਤੇ ਪੁੱਛਿਆ, "ਕੀ ਹੋਇਆ ਪ੍ਰੀਤ, ਤੂੰ ਐਵੇਂ ਕਿਉਂ ਦੇਖ ਰਹੀ ਹੈ? ਪਹਿਲਾਂ ਜਾ ਕੇ ਫਰੈਸ਼ ਹੋ ਜਾ।" ਪ੍ਰੀਤ ਕਮਲ ਦੇ ਮੋਢੇ ਤੇ ਸਿਰ ਰੱਖ ਕੇ ਚੁੱਪਚਾਪ ਜਿਹੀ ਬੈਠੀ ਸੀ। ਸਰੀਨਾ ਨੇ ਕਿਚਨ ਚੋਂ ਕਮਲ ਨੂੰ ਆਵਾਜ਼ ਦਿੱਤੀ ਕਿ ਚਾਹ ਬਣ ਗਈ ਹੈ ਕਮਲ, ਆ ਕੇ ਲੈ ਜਾ। ਕਮਲ ਨੇ ਪ੍ਰੀਤ ਨੂੰ ਸਿਰਹਾਣੇ ਦੀ ਢੂਹੀ ਲਾ ਕੇ ਪਿੱਛੇ ਕਰਕੇ ਬਿਠਾ ਦਿੱਤਾ ਤੇ ਆਪ ਕਿਚਨ ਵਿੱਚ ਚਾਹ ਲੈਣ ਲਈ ਚਲਾ ਗਿਆ। ਸਰੀਨਾ ਨੇ ਚਾਹ ਦੇ ਦੋ ਕੱਪ ਕਮਲ ਨੂੰ ਫੜਾ ਦਿੱਤੇ ਤੇ ਪ੍ਰੀਤ ਦਾ ਹਾਲ-ਚਾਲ ਪੁੱਛਿਆ। ਕਮਲ ਨੇ ਦੱਸਿਆ ਕਿ ਹੁਣ ਤਾਂ ਠੀਕ ਤਾਂ ਲੱਗਦੀ ਹੈ, ਚਾਹ ਪੀ ਕੇ ਅੱਖਾਂ ਖੁੱਲ੍ਹ ਜਾਣਗੀਆਂ, ਜਾ ਕੇ ਚਾਹ ਪਿਆ ਦੇ। ਕਮਲ ਚਾਹ ਦੇ ਦੋ ਕੱਪ ਸਰੀਨਾ ਤੋਂ ਫੜ ਕੇ ਪ੍ਰੀਤ ਦੇ ਕਮਰੇ ਵਿੱਚ ਚਲਾ ਗਿਆ। ਕੋਲੇ ਪਏ ਮੇਜ਼ ਤੇ ਕਮਲ ਨੇ ਚਾਹ ਦੇ ਦੋਨੋਂ ਕੱਪ ਰੱਖ ਦਿੱਤੇ। ਪ੍ਰੀਤ ਦੇ ਕੋਲੇ ਹੀ ਬੈੱਡ ਤੇ ਬਹਿ ਕੇ ਕਮਲ ਨੇ ਪ੍ਰੀਤ ਨੂੰ ਆਪਣੀਆਂ ਬਾਹਾਂ ਦਾ ਸਹਾਰਾ ਦੇ ਕੇ ਬੈੱਡ ਤੇ ਬਿਠਾ ਲਿਆ ਤੇ ਚਾਹ ਦਾ ਕੱਪ ਪ੍ਰੀਤ ਦੇ ਬੁੱਲ੍ਹਾਂ ਨੂੰ ਲਾ ਦਿੱਤਾ। ਪ੍ਰੀਤ ਨੇ ਹੌਲੀ-ਹੌਲੀ ਚਾਹ ਦਾ ਸਾਰਾ ਕੱਪ ਪੀ ਲਿਆ। ਕਮਲ ਨੇ ਪ੍ਰੀਤ ਨੂੰ ਫਿਰ ਤੋਂ ਫਰੈਸ਼ ਹੋਣ ਲਈ ਕਿਹਾ, ਪਰ ਪ੍ਰੀਤ ਨੇ ਨਾਂਹ 'ਚ ਸਿਰ ਹਿਲਾ ਦਿੱਤਾ ਤੇ ਕਮਲ ਦੇ ਮੋਢੇ ਤੇ ਹੀ ਸਿਰ ਰੱਖ ਕੇ ਬਹਿ ਗਈ। "ਆਪਾਂ ਕਿੱਥੇ ਆ ਗਏ ਹਾਂ ਕਮਲ?" ਪ੍ਰੀਤ ਨੇ ਕਮਲ ਨੂੰ ਪੁੱਛਿਆ। "ਇਹ ਔਰਤ ਕੌਣ ਹੈ ਜਿਸ ਨੇ ਸੋਨੂੰ ਆਵਾਜ਼ ਲਗਾਈ ਸੀ?" "ਫਿਕਰ ਨਾ ਕਰ ਪ੍ਰੀਤ, ਇਹ ਡਾਕਟਰ ਸਰੀਨਾ ਜੀ ਨੇ, ਜਿਸ ਨੇ ਸਾਰੀ ਰਾਤ ਆਪਣੀ ਮਦਦ ਕੀਤੀ ਹੈ," ਕਮਲ ਨੇ ਕਿਹਾ। "ਸਰੀਨਾ ਕੌਣ ਕਮਲ? ਮੈਂ ਤਾਂ ਨਹੀਂ ਜਾਣਦੀ," ਪ੍ਰੀਤ ਕਹਿਣ ਲੱਗੀ। "ਇਹ ਸਭ ਛੱਡ ਪ੍ਰੀਤ, ਇਹਦੇ ਬਾਰੇ ਆਪਾਂ ਫਿਰ ਗੱਲ ਕਰਾਂਗੇ," ਕਮਲ ਨੇ ਕਿਹਾ। "ਹੁਣ ਤੂੰ ਆਪਣੇ ਆਪ ਨੂੰ ਰਿਲੈਕਸ ਕਰਨ ਲਈ ਕੋਸ਼ਿਸ਼ ਕਰ।"
ਸਾਰਾ ਸਰੀਰ ਦੁਖੀ ਜਾਂਦਾ ਕਮਲ, ਮੇਰੇ ਤੋਂ ਉੱਠਿਆ ਵੀ ਨਹੀਂ ਜਾ ਰਿਹਾ, ਪ੍ਰੀਤ ਨੇ ਆਪਣਾ ਢਿੱਡ ਫੜਦੀ ਨੇ ਕਿਹਾ। ਜੇ ਫਰੈਸ਼ ਹੋਵੇਂਗੀ ਜਨਾਬ, ਫੇਰ ਹੀ ਤਾਂ ਸਰੀਰ ਨੂੰ ਆਰਾਮ ਮਿਲਣਾ। ਪ੍ਰੀਤ ਦੀਆਂ ਜ਼ੁਲਫਾਂ ਵਿੱਚ ਹੱਥ ਫੇਰਦੇ ਕਮਲ ਨੇ ਕਿਹਾ। ਨਾ ਯਾਰ, ਮੇਰੇ ਤੋਂ ਨਹੀਂ ਬੈੱਡਾਂ ਤੋਂ ਉਤਰਿਆ ਜਾ ਰਿਹਾ। ਸੱਚੀ ਬਹੁਤ ਦਰਦ ਹੋ ਰਿਹਾ, ਜਾਨ ਨਿਕਲੀ ਜਾਂਦੀ, ਮੇਰਾ ਕੁਝ ਕਰ ਕਮਲ, ਦਰਦ ਨਾਲ ਕੁਰਲਾਉਂਦੀ ਪ੍ਰੀਤ ਨੇ ਕਿਹਾ। ਇੰਨਾ ਕਹਿੰਦੇ ਕਹਿੰਦੇ ਪ੍ਰੀਤ ਦੀਆਂ ਅੱਖਾਂ 'ਚ ਦਰਦ ਨਾਲ ਪਾਣੀ ਆ ਗਿਆ। ਕਮਲ ਨੂੰ ਵੀ ਪਤਾ ਲੱਗ ਗਿਆ ਸੀ ਪ੍ਰੀਤ ਨੂੰ ਸੱਚੀ ਬਹੁਤ ਦਰਦ ਆ ਹਲੇ ਵੀ। ਤੇਰੇ ਕਾਤਲ ਜਿਹੇ ਨੈਣ ਤੇ ਮਿੱਠੇ ਜਿਹੇ ਬੁੱਲ੍ਹਾਂ 'ਚੋਂ ਜ਼ਹਿਰ ਵੀ ਕਬੂਲ ਹੈ ਸੱਜਣਾ। ਤੇਰੇ ਚਿਹਰੇ ਨੂੰ ਤੱਕ ਮੈਂ ਖੁਦ ਨੂੰ ਭੁੱਲ ਜਾਵਾਂ, ਤੇਰੀ ਹਰ ਅਦਾ ਹੀ ਇੰਨੀ ਮਕਬੂਲ ਹੈ ਸੱਜਣਾ। ਇੱਕ ਤਾਂ ਸ਼ਰਾਬ ਦੇ ਨਸ਼ੇ ਕਾਰਨ, ਦੂਜਾ ਸਾਰਾ ਦਿਨ ਰੋਮਾਂਸ ਕਰਨ ਕਰਕੇ ਪ੍ਰੀਤ ਪੂਰੀ ਤਰ੍ਹਾਂ ਥੱਕੀ ਹੋਈ ਸੀ। ਪ੍ਰੀਤ ਦੇ ਚਿਹਰੇ ਤੋਂ ਦਰਦ ਬਿਲਕੁਲ ਸਾਫ਼-ਸਾਫ਼ ਝਲਕ ਰਿਹਾ ਸੀ। ਪ੍ਰੀਤ ਦਾ ਸਰੀਰ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਸੀ। ਕਮਲ ਤੋਂ ਪ੍ਰੀਤ ਦਾ ਦਰਦ ਦੇਖਿਆ ਨਹੀਂ ਜਾ ਰਿਹਾ ਸੀ। ਕਮਲ ਨੇ ਪ੍ਰੀਤ ਨੂੰ ਪਿੱਛੇ ਬੈੱਡ ਨਾਲ ਢੂਹੀ ਲਾ ਕੇ ਬਿਠਾ ਦਿੱਤਾ ਤੇ ਜਲਦੀ ਨਾਲ ਸਰੀਨਾ ਕੋਲ ਗਿਆ। ਸਰੀਨਾ ਕਿਚਨ ਵਿੱਚ ਹੀ ਸੀ ਤੇ ਖਾਣਾ ਬਣਾ ਰਹੀ ਸੀ। ਸਰੀਨਾ ਨੇ ਕਮਲ ਨੂੰ ਕਮਰੇ 'ਚੋਂ ਦਵਾਈਆਂ ਵਾਲਾ ਬੈਗ ਲਿਆਉਣ ਲਈ ਕਿਹਾ। ਕਮਲ ਜਲਦੀ ਨਾਲ ਕਮਰੇ ਵਿੱਚੋਂ ਸਾਰੀਆਂ ਦਵਾਈਆਂ ਲੈ ਆਇਆ। ਸਰੀਨਾ ਨੇ ਦਰਦ ਦੀ ਦਵਾਈ ਕੱਢ ਕੇ ਪ੍ਰੀਤ ਨੂੰ ਦੇਣ ਲਈ ਕਿਹਾ ਤੇ ਕਿਹਾ ਕਿ ਉਹ ਜਾ ਕੇ ਹੁਣ ਦਵਾਈ ਦੇ ਦੇਵੇ। ਮੈਂ ਖਾਣਾ ਬਣਾ ਕੇ ਪ੍ਰੀਤ ਨੂੰ ਦੇਖ ਲਵਾਂਗੀ। ਮੈਨੂੰ ਲੱਗਦਾ ਹੈ ਕਿ ਇਹਨਾਂ ਗੋਲੀਆਂ ਨਾਲ ਹੀ ਪ੍ਰੀਤ ਦਾ ਦਰਦ ਠੀਕ ਹੋ ਜਾਣਾ। ਬਾਕੀ ਮੈਂ ਆ ਕੇ ਦੇਖ ਲਵਾਂਗੀ, ਫਿਕਰ ਨਾ ਕਰ। ਕਮਲ ਜਲਦੀ ਨਾਲ ਪ੍ਰੀਤ ਦੇ ਕਮਰੇ ਵਿੱਚ ਗਿਆ ਤੇ ਪ੍ਰੀਤ ਨੂੰ ਦਵਾਈ ਲੈਣ ਲਈ ਕਿਹਾ, ਪਰ ਪ੍ਰੀਤ ਨੇ ਫਿਰ ਨਾਂਹ ਵਿੱਚ ਸਿਰ ਹਿਲਾ ਦਿੱਤਾ। ਕਮਲ ਦੇ ਵਾਰ-ਵਾਰ ਕਹਿਣ ਤੇ ਪ੍ਰੀਤ ਨੇ ਦਵਾਈ ਲੈ ਲਈ ਤੇ ਕੁਝ ਚਿਰ ਆਰਾਮ ਕਰਨ ਲਈ ਕਿਹਾ। ਸਰੀਨਾ ਨੇ ਖਾਣਾ ਬਣਾ ਕੇ ਕਮਲ ਤੇ ਪ੍ਰੀਤ ਲਈ ਰੱਖ ਦਿੱਤਾ। ਸਰੀਨਾ: ਕਮਲ, ਖਾਣਾ ਬਣਾ ਕੇ ਮੈਂ ਟੇਬਲ ਤੇ ਰੱਖ ਦਿੱਤਾ ਹੈ, ਤੁਸੀਂ ਖਾ ਲਿਓ, ਮੈਂ ਹਸਪਤਾਲ ਜਾਣ ਲੱਗੀ ਹਾਂ। ਕਮਲ ਨੇ ਸਰੀਨਾ ਨੂੰ ਕਿਹਾ ਕਿ ਜਾਣ ਤੋਂ ਪਹਿਲਾਂ ਇੱਕ ਵਾਰ ਪ੍ਰੀਤ ਦਾ ਚੈੱਕਅਪ ਕਰ ਲਓ ਤੇ ਕੁਝ ਹੋਰ ਦਵਾਈ ਦੇ ਦਿਓ, ਜਿਸ ਨਾਲ ਪ੍ਰੀਤ ਜਲਦੀ ਹੀ ਦਰਦ ਤੋਂ ਬਾਹਰ ਆ ਜਾਵੇ। ਸਰੀਨਾ ਪ੍ਰੀਤ ਦੇ ਕਮਰੇ 'ਚ ਗਈ। ਗੁੱਡ ਮਾਰਨਿੰਗ ਪ੍ਰੀਤ, ਕਿਵੇਂ ਹੋ ਹੁਣ? ਪ੍ਰੀਤ ਨੂੰ ਨਹੀਂ ਪਤਾ ਸੀ ਕਿ ਸਰੀਨਾ ਕੌਣ ਹੈ। ਪ੍ਰੀਤ ਦੇ ਸਰੀਨਾ ਦਾ ਸਾਹਮਣਾ ਪਹਿਲੀ ਵਾਰ ਹੀ ਹੋਇਆ ਸੀ। ਫਿਰ ਵੀ ਪ੍ਰੀਤ ਨੇ ਸਰੀਨਾ ਦੀ ਗੁੱਡ ਮਾਰਨਿੰਗ ਦਾ ਜਵਾਬ ਦਿੱਤਾ। ਹਾਂਜੀ, ਮੈਂ ਹੁਣ ਠੀਕ ਹਾਂ। ਸਰੀਨਾ: ਦਰਦ ਤਾਂ ਨਹੀਂ ਹੁਣ? ਪ੍ਰੀਤ: ਥੋੜ੍ਹਾ ਥੋੜ੍ਹਾ ਦਰਦ ਤਾਂ ਹੈ, ਪਰ ਠੀਕ ਆ। ਸਰੀਨਾ ਨੇ ਕੁਝ ਦਵਾਈਆਂ ਪ੍ਰੀਤ ਨੂੰ ਫੜਾਈਆਂ ਤੇ ਕਿਹਾ, ਜੇਕਰ ਦੁਬਾਰਾ ਕੋਈ ਤਕਲੀਫ ਹੋਵੇ ਤਾਂ ਲੈ ਲਈਂ, ਸ਼ਰਾਬ ਨਹੀਂ ਪੀਣੀ। ਸਰੀਨਾ ਦੀਆਂ ਗੱਲਾਂ ਪ੍ਰੀਤ ਚੁੱਪਚਾਪ ਹੀ ਸੁਣੀ ਜਾ ਰਹੀ ਸੀ। ਸਰੀਨਾ ਨੇ ਕਮਲ ਨੂੰ ਆਪਣਾ ਫੋਨ ਨੰਬਰ ਤੇ ਹਸਪਤਾਲ ਦਾ ਐਡਰੈਸ ਦਿੱਤਾ, ਜੇ ਕੋਈ ਜ਼ਰੂਰਤ ਹੋਵੇ ਤਾਂ ਮੈਨੂੰ ਫੋਨ ਕਰ ਲਈਂ। ਸੁੱਕੇ ਹੋਏ ਪੱਤਿਆਂ ਵਾਂਗੂ ਚਿਹਰਾ ਮੁਰਝਾ ਗਿਆ। ਕੀ ਕਰੀਏ ਸੱਜਣਾ, ਅੱਜ ਫਿਰ ਤੇਰਾ ਚੇਤਾ ਜਿਹਾ ਆ ਗਿਆ। ਹੱਸਦੇ ਸੀ ਹਸਾਉਂਦੇ ਸੀ, ਕੋਈ ਗਮ ਸੀਨੇ ਲਾ ਲਿਆ। ਹਾਸਿਆਂ ਦੀ ਹਨੇਰੀ ਵਿੱਚ ਕੋਈ ਗਮਾਂ ਦਾ ਪਹਾੜ ਜਿਹਾ ਆ ਗਿਆ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।